ਰਿਸਪੌਂਸ ਦਿੱਤੀ ਜਾ ਰਹੀ ਹੈ ਪੂਰਾ ਮਾਮਲਾ ਕੀ ਹੈ ਕਿ ਕਿੰਨੇ ਗ੍ਰਸਤਾਰੀਆ ਹੋਏ ਜੀ ਅ ਇੱਕ ਤਰੀਕ ਦੀ ਗੱਲ ਹੈ ਜੀ 1 ਅਕਤੂਬਰ ਦੀ ਸਾਨੂੰ ਇਹ ਮਾਮਲਾ ਕੱਲ ਰਿਪੋਰਟ ਹੋਇਆ ਸੀਗਾ ਪੁਲਿਸ ਸਟੇਸ਼ਨ ਸਿਟੀ ਕੋਰਾਲੀ ਦੇ ਕੋਲੇ ਇਹਦੇ ਚ ਇਨਸੀਡੈਂਟ ਇਹ ਹੈ ਕਿ 1 ਤਰੀਕ ਨੂੰ ਦੁਪਹਿਰੇ ਦੇ 4 ਵਜੇ ਦੇ ਕਰੀਬ 4:30 ਦੇ ਕਰੀਬ ਮਦਨ ਮੋਹਨ ਜਿਹੜੇ ਗੁਪਤਾ ਨੇ ਇਹਨਾਂ ਦਾ ਮੈਡੀਕਲ ਹਾਲ ਹੈਗਾ ਕੋਰਾਲੀ ਦੇ ਵਿੱਚ ਇਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਰਿਸੀਵ ਹੁੰਦੀ ਹੈ ਜਿਹਦੇ ਵਿੱਚ ਕਾਲਰ ਹੈ ਜੋ ਉਹਨਾਂ ਨੂੰ ਤੋਂ 20 ਲੱਖ ਰੁਪਏ ਦੀ ਮੰਗ ਕਰਦਾ ਹੈ ਤੇ ਜਿਸਤੇ ਜਿਸ ਨੂੰ ਉਹ ਜ਼ਿਆਦਾ ਉਸ ਟਾਈਮ ਸੀਰੀਅਸ ਨਹੀਂ ਲੈਂਦੇ ਹੈਗੇ ਤੇ ਦੁਬਾਰਾ ਉਹਨਾਂ ਨੂੰ ਫੇਰ ਫੋਨ ਆਉਂਦਾ ਤਾਂ ਉਹ ਫੋਨ ਨਹੀਂ ਚੁੱਕਿਆ ਜਾਂਦਾ ਇਸ ਡੈਸਪੀਸ਼ਨ ਦੇ ਵਿੱਚ ਜਾ ਕੇ ਜਿਹੜਾ ਅਕਿਊਜ਼ਡ ਹੈ ਉਹ ਰਾਤ ਨੂੰ ਉਹਨਾਂ ਦੇ ਘਰੇ ਇੱਕ ਪਿਸਤੌਲ ਨੁਮਾ ਚੀਜ਼ ਦੇ ਨਾਲ ਦਰਵਾਜ਼ਾ ਮਰੀਜ਼ ਬਣ ਕੇ ਖੜਕਟਾਉਂਦਾ ਜਦੋਂ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ ਤਾਂ ਉਹ ਦੇਖ ਕੇ ਉੱਥੇ ਡਰ ਪਾਉਣ ਦੀ ਕੋਸ਼ਿਸ਼ ਕਰਕੇ ਉਹ નીકਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਉਹ ਇਸ ਚੀਜ਼ ਲਈ ਥ्रेटਨ ਕਰਦੇ ਨੇ ਵੀ ਜਿਹੜੀ ਹੈਗੀ ਹੈ ਕੱਲ ਜਿਹੜੀ ਹੈਗੀ ਹੈ 2 ਤਰੀਕ ਨੂੰ ਅ 4 ਵਜੇ ਤੱਕ ਆਪਣਾ ਜਿਹੜਾ ਹੈਗਾ ਇਹ ਪ੍ਰੋਪਰਟੀ ਦੀ ਅਮਾਉਂਟ ਤਿਆਰ। ਇਸ ਇਹ ਇਨਸੀਡੈਂਟ ਸਾਡੇ ਧਿਆਨ ਦੇ ਵਿੱਚ ਜਿਹੜਾ ਹੈਗਾ ਕੱਲ ਆਇਆ ਉਹਦੇ ਤੇ ਤੁਰੰਤ ਕਾਰਵਾਈ ਕਰਦੇ ਆ ਅਸੀਂ ਇਮੀਡੀਏਟਲੀ ਐਫ ਆਈ ਆਰ ਲੌਂਚ ਕੀਤੀ। ਐਫ ਆਈ ਆਰ ਲੌਂਚ ਕਰਦੇ ਸਾਰ ਅਸੀਂ ਆਪਣਾ ਜਿਹੜਾ ਹੈਗਾ ਟੈਕਨੀਕਲ ਐਨਾਲਿਸਿਸ ਐਂਡ ਹਿਊਮਨ ਇੰਟਰਵਿਊ ਅਸੀਂ ਜਿਹੜਾ ਹੈਗਾ ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਅਕਿਊਜ਼ ਉਹਨੂੰ ਜਿਹੜਾ ਹੈਗਾ ਅਰੈਸਟ ਕਰ ਸਕੇ ਜਿਹਦਾ ਨਾਮ ਸੀਗਾ ਸੁਖਚੰਦ ਸਿੰਘ ਇਹ ਉਸ ਟਾਈਮ ਦੇ ਉੱਤੇ ਜੋ ਵੈਸੇ ਜਿਹੜਾ ਹੈਗਾ ਕੋਰਾਲੀ ਦੇ ਕੋਲੇ ਪਿੰਡ ਹੈਗਾ ਮੰਗਲ ਗੜੀਆਂ ਉੱਥੋਂ ਦਾ ਰਹਿਣ ਵਾਲਾ ਹੈ ਸੁਖਚੰਦ ਸਿੰਘ ਉਰਫ ਜਸ਼ਨ ਪੁੱਤਰ ਸਵਰਨ ਸਿੰਘ ਤੇ ਇਹ ਮੰਗਲ ਗੜੀਆਂ ਦਾ ਰਹਿਣ ਵਾਲਾ ਹੈ ਇਹ ਮੁੰਡਾ ਉਸ ਟਾਈਮ ਸਿਸਵਾ ਰੋਡ ਤੋਂ ਅ ਕੋਰਾਲੀ ਵਾਲੀ ਸਾਈਡ ਸੀਗਾ ਤੇ ਇੱਥੇ ਅਸੀਂ ਜਿਹੜਾ ਹੈਗਾ ਉਹਨੂੰ ਰੌਂਡ ਅਪ ਕਰ ਲਿਆ ਉਹਦੇ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਹੈਗਾ ਅੱਗੇ ਦੋ ਹੋਰ ਕੇਸ ਸੀਗੇ ਜਿਹੜੇ ਉਹ ਹੈਗੇ ਨੇ ਅਮਨ ਪੁੱਤਰ सुरेंद्र ਕੁਮਾਰ ਵਾਸੀ ਜਿਹੜਾ ਹੈਗਾ ਇਹ ਵਾਰਡ ਨੰਬਰ 1 ਕੋਲੇ ਜਿਹੜਾ ਹੈਗਾ ਕੁਰਾਲੀ ਦਾ ਐਂਡ ਵਿਸ਼ਾਲ ਉਰਫ ਸ਼ੈਲੀ ਉਰਫ ਸਾਹਿਬ ਪੁੱਤਰ ਕੁਲਵਿੰਦਰ ਸਿੰਘ ਜਿਹੜਾ ਹੈਗਾ ਨੇੜੇ ਗੁੱਗਾ ਮਾੜੀ ਇਹ ਵੀ ਕੁਰਾਲੀ ਦਾ ਜਿਹੜਾ ਹੈਗਾ ਰਹਿਣ ਵਾਲਾ ਸੀਗਾ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ ਇਹ ਚਾਚੇ ਤਾਇਏ ਦੇ ਬੇਟੇ ਨੇ ਆਪਸ ਵਿੱਚ ਬ੍ਰਦਰ ਨੇ ਇਹਨਾਂ ਦੋਨਾਂ ਦੀ ਉਮਰ 21 ਸਾਲ ਹੈ ਸੁਖਚੈਨ ਦੀ ਉਮਰ ਜਿਹੜੀ ਹੈਗੀ ਹੈ ਉਹ 24 ਸਾਲ ਹੈ ਤੇ ਇਹ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਅਸੀਂ ਸਿਟੀ ਦੇ ਵਿੱਚ ਹੀ ਆਪਣਾ ਟਿਕਾਣਾ ਬਦਲ ਕੇ ਘਰ ਤੋਂ ਬਾਹਰ ਕਿਤੇ ਸੀਗੇ ਤੇ ਉੱਥੋਂ ਸਾਨੂੰ ਇਹ ਗਰਾਉਂਡ ਆਪ ਜਿਹੜੇ ਹੈਗੇ ਰਸਤੇ ਦੇ ਵਿੱਚੋਂ ਉਹ ਜਿੰਨੀ ਪਰਤੀ ਜਿਹੜੀ ਮਾਰ ਮੌਤ ਜਿਹੜੀ ਮਿਲ ਗਈ ਸੀ 20 ਲੱਖ ਦੀ ਪਰਤੀ ਮਿਲ ਗਈ ਸੀ ਤੇ ਸਰਵ ਉਦੋਂ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਕੈਪਟਰ ਨੇ ਕਿਰਾਦਾ ਨਾਲ ਕੀ ਨਾ ਦੇ ਰਿਹਾ ਕਿ ਨਾ ਦੇ ਰਿਹਾ ਰੈਸਟਰੀ ਕੰਮ ਹੈ ਰਿਹਾ ਹਜੇ ਤੱਕ ਜੀ ਕੋਈ ਇਹੋ ਜਿਹਾ ਕਿ ਕਿਸੇ ਹੋਰ ਇਹਦੇ ਗਰੁੱਪ ਦੇ ਨਾਲ ਕੋਈ ਸਾਲੂਕਤ ਹੋਵੇ ਉਹ ਹਜੇ ਤੱਕ ਨਹੀਂ ਸਾਹਮਣੇ ਆਇਆ ਹੈਗਾ ਤੇ ਨਾ ਹੀ ਉਹਦਾ ਕੋਈ ਜ਼ਿਕਰ ਆਇਆ ਮਕਦਮੇ ਦੇ ਵਿੱਚ ਐਜ਼ ਆਫ ਨਾਊ ਤੇ ਨਾ ਹੀ ਕਾਲਰ ਨੂੰ ਕਿਸੇ ਚੀਜ਼ ਦੀ ਇਹ ਚੀਜ਼ ਆਈ ਸੀ ਇਹਨਾਂ ਨੇ ਸਿੱਧੀ ਆਪਣੇ ਐਂਡ ਤੇ ਹੀ ਕਾਲ ਕੀਤੀ ਸੀ ਰਹੀ ਕ੍ਰਿਮੀਨਲ ਰਿਕਾਰਡ ਦੀ ਗੱਲ ਤਾਂ ਇਹਨਾਂ ਦੇ ਜਿਹੜਾ ਸੁਖਚੈਨ ਸਿੰਘ ਹੈ ਉਹਦੇ ਤੇ ਪਹਿਲਾਂ ਜਿਹੜਾ ਹੈਗਾ 307 ਦੇ ਅੰਦਰ ਐਫ ਆਈ ਆਰ ਲਾਜ ਹੈ ਖਰੜ ਥਾਣੀ ਦੀ 2023 ਦੀ ਐਫ ਆਈ ਆਰ